ਸਟਾਰਟ ਕਰਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਪਾਉਣੇ ਬੁੱਝਣ ਵਾਲੀਆਂ ਬਾਤਾਂ, ਤੇ ਤੁਸੀਂ ਆਪਣੇ ਸਹੀ ਸਹੀ ਆਨਸਰ ਦੱਸਿਓ ਕਿ ਕੀ ਬਾਤ ਦਾ ਹੈਗਾ। ਇਹ ਪਹਿਲੀ ਬਾਤ ਪਾਉਣੇ ਆਪਾਂ ਕਿ ਵੱਡੀ ਨੇ ਕੁਤਰਾ ਕੀਤਾ, ਛੋਟੀ ਨੇ ਇਕੱਠਾ ਕੀਤਾ, ਵਾਹ ਨੀ ਛੋਟੀਏ ਬਹੁਤ ਕੰਮ ਕੀਤਾ। ਚਲੋ।
ਊਠ ਤੇ ਚੜ੍ਹੇਂਦੀ ਏ, ਮੁਹਾਰ ਫੜੇਂਦਾ ਤੇਰਾ ਕੀ ਲੱਗਦਾ, ਉਹਦਾ ਤਾਂ ਮੈਂ ਨਾਂ ਨਹੀਂ ਜਾਣਦੀ, ਮੇਰਾ ਨਾਂ ਹੈ ਜੀਆਂ, ਉਹਦੀ ਸੱਸ ਤੇ ਮੇਰੀ ਸੱਸ ਦੋਨੇ ਮਾਵਾਂ ਧੀਆਂ।
ਬਾਰਾਂ ਬੈਂਗਣ, ਅਠਾਰਾਂ ਠੈਂਗਣ, ਚਾਰ ਚੱਕ ਦੋ ਤੋਰੀਆਂ।
ਬੀਜੇ ਰੋੜ, ਉੱਗਰੇ ਝਾੜ, ਲੱਗੇ ਨਿੰਬੂ, ਖਿੜੇ ਅਨਾਰ।
ਤੂੰ ਚੱਲ ਮੈਂ ਆਇਆ।
ਮੂੰਹ ਮੀਚ ਵੇ ਅਣਜਾਣਾ, ਲੈਣ ਆਉਣਗੇ ਤੈਨੂੰ, ਮੈਨੂੰ ਛੱਡ ਕੇ ਨਹੀਂ ਜਾਣਾ।
ਬ- ਵੱਟ ਤੇ ਘੁਮਿਆਰੀ ਬੈਠੀ, ਘੱਗਰਾ ਖਿਲਾਰੀ ਬੈਠੀ।
ਰੜੇ ਮੈਦਾਨ ਮੇਰੀ ਮਾਸੀ ਵਸਦੀ, ਜਦ ਮੈਂ ਜਾਵਾਂ ਖਿੜ ਖਿੜ ਹੱਸਦੀ, ਜਦ ਮੈਂ ਆਵਾਂ ਰੋ ਰੋ ਮਰਦੀ।
ਨਿੱਕਾ ਸਿਪਾਹੀ ਉਹਦੀ ਖਿੱਚ ਕੇ ਵਰਦੀ ਲਾਹੀ। ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਭੱਲ।
ਚੱਲ ਯਾਦ ਕਰਨਾ।
ਰੜੇ ਮੈਦਾਨ ਵਿੱਚ ਪਿਆ ਡੱਬਾ, ਚੱਕਿਆ ਨਾ ਜਾਵੇ ਚੁਕਾਈਂ ਰੱਬਾ।
ਆਉ ਗਈ ਆਉ ਗਈ।
ਵਾਹ।
ਉਹ ਜਿਹੜੀ ਸੀ ਤੇਰਾ ਪਿਓ ਭਜਾਈ ਫਿਰੇ।
ਮੇਰਾ ਪਿਓ ਭਜਾਈ ਫਿਰੇ, ਉਹਦੇ ਗਲ ਨੂੰ ਗਲਫੜੀ ਪਾਈ ਫਿਰੇ।
ਵੱਜ ਕੇ ਦੱਸੋ ਕੀ ਹੈ ਇਹ। ਤਾਂ ਆਪਾਂ ਇੰਨੀਆਂ ਹੀ ਬਾਤਾਂ ਬਹੁਤ ਆਪਣੀਆਂ, ਤੇ ਆਪਾਂ ਕੱਲ੍ਹ ਨੂੰ ਹੋਰ ਬਾਤਾਂ ਪਾਵਾਂਗੇ, ਤੇ ਤੁਸੀਂ ਸਾਰਿਆਂ ਨੇ ਬੁੱਝਣੀਆਂ ਪਲੀਜ਼। ਸੁਣਨੀ ਅਸੀਂ ਐਵਰੀ ਡੇ ਕੁਛ ਨਾ ਕੁਛ ਵੀਡੀਓ ਜ਼ਰੂਰ ਪਾਇਆ ਕਰਾਂਗੇ ਕਿ ਅਸੀਂ ਬਹੁਤ ਲੇਟ ਹੋ ਗਏ। ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ, ਮਿਲਦੇ ਨੈਕਸਟ ਵੀਡੀਓ ਦੇ ਨਾਲ।